ਸਾਰੀ ਸੰਗਤ ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਗੁਰਮੁਖ ਪਿਆਰਿਆਂ ਨੂੰ ਭਲੀ ਪ੍ਰਕਾਰ ਪਤਾ ਹੈ ਕਿ ਆਪਾਂ ਹੁਣ ਅਨੰਦ ਕਾਰਜ ਸਿੱਖ ਰਹੇ ਹਾਂ ਵੀ ਕਿਸ ਤਰ੍ਹਾਂ ਮਲਵਈ ਧਾਰਨਾ ਕੀਰਤਨ ਦੇ ਵਿੱਚ ਅਨੰਦ ਕਾਰਜ ਕਰਵਾਈਦੇ ਹਨ। ਅੱਜ ਦੀ ਵੀਡੀਓ ਦੇ ਵਿੱਚ ਸਾਧ ਸੰਗਤ ਜੀ ਆਪਾਂ ਚਾਰੇ ਲਾਵਾਂ ਦਾ ਕੀਰਤਨ ਕਿਵੇਂ ਕਰਨਾ ਧਾਰਨਾ ਅਨੁਸਾਰ ਇਹ ਸਿੱਖਣਾ ਹੈ। ਉਸ ਤੋਂ ਬਾਅਦ ਜਿਹੜਾ ਵਿਆਹੋ ਹੋਆ ਮੇਰੇ ਬਾਬਲਾ ਸ਼ਬਦ ਦੇ ਸਮੇਤ ਕਿਸ ਤਰ੍ਹਾਂ ਪੜ੍ਹਨਾ ਹੈ, ਔਰ ਉਸ ਤੋਂ ਬਾਅਦ ਸ੍ਰੀ ਅਨੰਦ ਸਾਹਿਬ ਦੀਆਂ 6 ਪੌੜੀਆਂ ਤੇ ਜਿਹੜੀ ਵੱਡੀ ਅਰਦਾਸ ਹੁੰਦੀ ਹੈ Samapti ਦੀ ਉਹ। ਪਹਿਲਾਂ ਤਾਂ ਸਭ ਤੋਂ ਸਾਧ ਸੰਗਤ ਤੁਸੀਂ ਜਿਹੜੀਆਂ ਲਾਵਾਂ ਨੇ, ਲਾਵਾਂ ਦਾ ਇੱਕ ਧਾਰਨਾ ਨੇ ਸਾਧ ਸੰਗਤ, ਉਹ ਨੋਟ ਕਰੋ। ਵੀਡੀਓ ਨੂੰ ਪਾਜ਼ ਕਰਕੇ ਨੋਟ ਕਰ ਸਕਦੇ ਹੋ, ਠੀਕ ਹੈ। ਚਾਰੇ ਧਾਰਨਾ ਇੱਕ ਜਗ੍ਹਾ ਲਿਖੀਆਂ ਹੋਈਆਂ ਨੇ। ਇਹ ਸਾਧ ਸੰਗਤ ਜੀ ਚੌਥਾ ਰਹਾ ਉੱਚਾ ਦਰ ਬਾਬੇ ਨਾਨਕ ਦਾ, ਮੈਂ ਸੋਭਾ ਸੁਣ ਕੇ ਆਇਆ ਉੱਚਾ ਦਰ ਬਾਬੇ ਨਾਨਕ ਦਾ। ਇਸ ਰਹਾ ਦੇ ਉੱਤੇ ਚਾਰੇ ਧਾਰਨਾ ਲੱਗਣੀਆਂ ਨੇ। ਸਾਰੇ ਗੁਰਮੁਖ ਪਿਆਰਿਆਂ ਨੂੰ ਬੇਨਤੀ ਹੈ ਕਿ ਜਦੋਂ ਆਪਾਂ ਮਲਵਈ ਧਾਰਨਾ ਕੀਰਤਨ ਦੇ ਵਿੱਚ ਅਨੰਦ ਕਾਰਜ ਕਰਵਾ ਰਹੇ ਹਾਂ ਤਾਂ ਉਦੋਂ ਆਪਾਂ ਸਾਧ ਸੰਗਤ ਜੀ ਜਿਹੜੀ ਜਿਵੇਂ ਪਹਿਲੀ ਲਾਵ ਆ, ਪੂਰਾ ਪਦਾ ਜਿਹੜਾ ਹੁੰਦਾ, ਉਹਦੀਆਂ ਲਾਸਟ ਜਿਹੜੀਆਂ ਪੰਕਤੀਆਂ ਹੁੰਦੀਆਂ ਨੇ, ਜਨ ਕਹੈ ਨਾਨਕ ਲਾਵ ਪਹਿਲੀ ਆਰੰਭ ਕਾਜ ਰਚਾਇਆ, ਇਸ ਨੂੰ ਹੀ ਧਾਰਨਾ ਦਾ ਰੂਪ ਦੇ ਦੇਣਾ। ਇਹ ਵੈਸੇ ਲਿਖਿਆ ਹੋਇਆ ਦੇਖੋ ਸਾਧ ਸੰਗਤ ਸਾਹਮਣੇ, ਮੈਂ ਤਾਂ ਹੀ ਲਿਖ ਕੇ ਰੱਖਿਆ ਹੈਗਾ ਵੀ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ, ਵਾਰ-ਵਾਰ ਪੁੱਛਣ ਦੀ ਲੋੜ ਨਾ ਪਵੇ। ਇਸ ਕਰਕੇ ਮੈਂ ਜਿਹੜਾ ਪਰਚਾ ਪ੍ਰਿੰਟ ਕਰਕੇ ਇਹਦੇ ਟਾਈਪ ਕਰਕੇ ਇਹ ਸਾਹਮਣੇ ਆਪਾਂ ਰੱਖਿਆ ਵੀ ਤੁਹਾਨੂੰ ਕੋਈ ਦਿੱਕਤ ਨਾ ਆਵੇ। ਆਓ ਸਾਧ ਸੰਗਤ ਜੀ, ਆਪਾਂ ਚੌਥਾ ਸੈੱਟ ਆਪਣਾ ਚੱਲ ਰਿਹਾ। ਆਪਾਂ ਪਿਛਲੀ ਵੀਡੀਓ ਵਿੱਚ ਕਿੱਥੇ ਖੜ੍ਹੇ ਸੀ ਵੀ ਗ੍ਰੰਥੀ ਸਿੰਘ ਸਾਹਿਬ ਜੀ ਲਾਮ ਦਾ ਪਾਠ ਕਰ ਰਹੇ ਨੇ। ਜਦੋਂ ਪਹਿਲੀ ਲਾਵ ਦਾ ਪਾਠ ਕਰਨਗੇ ਤੁਸੀਂ ਉਸੇ ਵਕਤ ਜਿਹੜੀ ਪੰਕਤੀ ਹੈ ਉਹ ਲੈ ਲੈਣੀ ਹੈ, ਤੇ ਜੇ ਦੋਨਾਂ ਬੱਚਿਆਂ ਨੂੰ ਨਾ ਪਤਾ ਲੱਗੇ ਤਾਂ ਇਸ਼ਾਰਾ ਕਰਕੇ ਬੱਚਿਆਂ ਨੂੰ ਪਰਿਕਰਮਾ ਵਾਸਤੇ ਤੁਸੀਂ ਉਠਾਲ ਕੇ ਤੋਰ ਦੇਣਾ ਹੈ। ਤੇ ਆਪਾਂ ਫਿਰ ਜਿਹੜਾ ਕੀਰਤਨ ਸ਼ੁਰੂ ਕਰਾਂਗੇ। ਜਨ ਕਹੈ ਨਾਨਕ ਲਾਵ ਪਹਿਲੀ, ਕਹੈ ਨਾਨਕ ਲਾਵ ਪਹਿਲੀ, ਆਰੰਭ ਕਾਜ ਰਚਾਇਆ। ਜਨ ਕਹੈ ਨਾਨਕ ਲਾਵ ਪਹਿਲੀ, ਕਹੈ ਨਾਨਕ ਲਾਵ ਪਹਿਲੀ। ਦੇਖੋ ਇੱਥੇ ਸਾਧ ਸੰਗਤ ਜੀ ਇੱਕ ਗੱਲ ਹੋਰ ਦੱਸਣੀ ਅਤੀ ਜ਼ਰੂਰੀ ਮੈਂ ਸਮਝਦਾ। ਕਈ ਵਾਰ ਕਾਕਾ ਜੀ ਅਤੇ ਲੜਕੀ ਦੋਨੇ ਬੱਚੇ ਪਰਿਕਰਮਾ ਬਹੁਤ ਹੌਲੀ ਕਰਦੇ ਨੇ, ਠੀਕ ਹੈ, ਤੇ ਕਰਨੀ ਵੀ ਹੌਲੀ ਚਾਹੀਦੀ ਹੈ।
ਤੇ ਤੁਸੀਂ ਉਸ ਤਰ੍ਹਾਂ ਹਿਸਾਬ ਲਾ ਲੈਣਾ ਵੀ ਜਿਸ ਹਿਸਾਬ ਨਾਲ ਉਹ ਚੱਲ ਰਹੇ ਨੇ। ਇਸ ਤਰ੍ਹਾਂ ਨਾ ਹੋਵੇ ਵੀ ਉਹਨਾਂ ਦੀ ਪਰਿਕਰਮਾ ਪੂਰੀ ਨਹੀਂ ਹੋਈ ਤੇ ਤੁਹਾਡੀ ਧਾਰਨਾ ਪਹਿਲਾਂ ਸਮਾਪਤ ਹੋ ਜਾਵੇ, ਠੀਕ ਹੈ। ਆਪਾਂ ਕੀਰਤਨ ਜਦ ਤੱਕ ਉਹ ਮੱਥਾ ਟੇਕ ਕੇ ਬੈਠ ਨਹੀਂ ਜਾਂਦੇ ਪਰਿਕਰਮਾ ਕਰਕੇ, ਉਦੋਂ ਤੱਕ ਆਪਣਾ ਕੀਰਤਨ ਆਪਾਂ ਕਰਦੇ ਰਹਿਣਾ, ਠੀਕ ਹੈ। ਕੀਰਤਨ ਆਪਣਾ ਹੁੰਦਾ ਹੋਣਾ ਚਾਹੀਦਾ, ਐ ਨਹੀਂ ਵੀ ਉਹ ਹਜੇ ਪਹੁੰਚੇ ਨਹੀਂ ਤਾਂ ਪਹਿਲਾਂ ਹੀ ਆਪਾਂ ਕੀਰਤਨ ਧਾਰਨਾ ਦੀ Samapti ਕਰਕੇ ਬੈਠ ਜਾਈਏ। ਚਾਹੇ ਅੰਤਰਾ ਦੋ ਵਾਰ ਲਾਉਣਾ ਪੈ ਜਾਵੇ, ਚਾਹੇ ਧਾਰਨਾ ਦੋ ਵਾਰੀ ਲਾਉਣੀ ਪੈ ਜਾਵੇ, ਉਸ ਤੋਂ ਬਾਅਦ ਫਿਰ ਚਾਹੇ ਅੰਤਰਾ ਲਾਉਣਾ ਪੈ ਜਾਵੇ, ਕਈ ਵਾਰੀ ਕੋਈ ਹੌਲੀ ਤੁਰਦਾ ਹੁੰਦਾ, ਇਸ ਕਰਕੇ ਆਪਾਂ ਓਨਾ ਚਿਰ ਕੀਰਤਨ ਸਾਧ ਸੰਗਤ ਜੀ ਚਾਲੂ ਰੱਖਣਾ, ਕੀਰਤਨ ਹੁੰਦਾ ਰਹਿਣਾ ਚਾਹੀਦਾ ਜਿੰਨਾ ਚਿਰ ਉਹ ਮੱਥਾ ਟੇਕ ਕੇ ਬੈਠਦੇ ਨਹੀਂ। ਹਰ ਇੱਕ ਲਾਮ ਵੇਲੇ ਤੁਸੀਂ ਇਸ ਗੱਲ ਦਾ ਧਿਆਨ ਦੇਣਾ, ਠੀਕ ਹੈ ਜੀ। ਆਓ ਹੁਣ ਆਪਾਂ ਜਦੋਂ ਆਪਾਂ ਕੀਰਤਨ ਕਰ ਦਿੱਤਾ, ਬੱਚਾ ਬੱਚੀ ਦੋਨੇ ਮੱਥਾ ਟੇਕ ਕੇ ਬੈਠ ਗਏ, ਤੇ ਉਸ ਤੋਂ ਬਾਅਦ ਫਿਰ ਦੂਸਰੀ ਲਾਮ ਦਾ ਗ੍ਰੰਥੀ ਸਿੰਘ ਸਾਹਿਬ ਜੀ ਪਾਠ ਕਰਨਗੇ। ਇੱਥੇ ਇੱਕ ਗੱਲ ਹੋਰ ਸਾਧ ਸੰਗਤ ਜੀ, ਜੇ ਲੜਕੇ ਦੇ ਹੱਥ ਦੇ ਵਿੱਚ ਕੋਈ ਹਥਿਆਰ ਪਕੜਿਆ ਹੋਇਆ ਜਾਂ ਜਿਸ ਤਰ੍ਹਾਂ ਕੋਈ ਤਲਵਾਰ ਹੋ ਗਈ ਜਾਂ ਕੋਈ ਡੰਡਾ ਪਕੜਿਆ ਹੋਇਆ, ਉਹ ਸਾਧ ਸੰਗਤ ਜੀ ਪਰਿਕਰਮਾ ਵੇਲੇ ਉਹਦੇ ਹੱਥ ਵਿੱਚ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ। ਇਹਦੇ ਵਿੱਚ ਸਤਿਗੁਰੂ ਸਾਹਿਬ ਜੀ ਮਹਾਰਾਜ ਦਾ ਸਤਿਕਾਰ ਰਹਿੰਦਾ ਹੈ, ਠੀਕ ਹੈ। ਗੁਰੂ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਸਾਹਮਣੇ ਜਿੱਥੇ ਲੜਕਾ ਲੜਕੀ ਬੈਠੇ ਨੇ, ਉਹਨਾਂ ਦੀ ਕਿਰਪਾਨ, ਤਲਵਾਰ ਜੋ ਵੀ ਉਹਦੇ ਹੱਥ ਵਿੱਚ ਹੋਵੇ ਲੜਕੇ ਦੇ, ਉਸ ਨੂੰ ਪਕੜ ਕੇ ਆਪਾਂ ਗੁਰੂ ਸਾਹਿਬ ਜੀ ਮਹਾਰਾਜ ਦੀ ਸਾਹਮਣੇ ਰੱਖ ਦੇਣਾ ਤੇ ਜਦੋਂ ਬਾਅਦ ਚੋਂ ਫਿਰ ਉਹਨਾਂ ਨੇ ਜਾਣਾ ਉਦੋਂ ਸਾਧ ਸੰਗਤ ਉਹਨਾਂ ਨੂੰ ਆਪਾਂ ਉਹ ਦੇ ਦੇਣਾ ਹੈਗਾ। ਪਰ ਜਦੋਂ ਪਰਿਕਰਮਾ ਕਰਨੀਆਂ ਨੇ, ਲੜਕੇ ਦੇ ਹੱਥ ਵਿੱਚ ਕੋਈ ਹਥਿਆਰ ਜਿਸ ਤਰ੍ਹਾਂ ਤਲਵਾਰ ਹੁੰਦੀ ਹੈ, ਜਿਸ ਤਰ੍ਹਾਂ ਕੋਈ ਸੋਟੀ ਹੁੰਦੀ ਹੈ, ਤੇ ਉਹ ਆਪਾਂ ਸਾਧ ਸੰਗਤ ਪਰਿਕਰਮਾ ਵੇਲੇ ਹੱਥ 'ਚ ਨਹੀਂ ਹੋਣੀ ਚਾਹੀਦੀ। ਆਪਾਂ ਇਹ ਗੱਲ ਦਾ ਪਹਿਲਾਂ ਖਿਆਲ ਰੱਖਣਾ ਵੀ ਉਹਨਾਂ ਨੂੰ ਦੱਸ ਦਈਏ ਜਾਂ ਕਿਸੇ ਨੂੰ ਕਹਿ ਕੇ ਉਹ ਕਿਰਪਾਨ ਰਖਾ ਦਈਏ ਕਿ ਤਾਂ ਕਰਕੇ ਉਹ ਪੂਰੇ ਕੰਫਰਟੇਬਲ ਹੋ ਕੇ ਜਿਹੜੀ ਹੈਗੀ ਹੈ ਪਰਿਕਰਮਾ ਕਰ ਸਕਣ। ਇਹਦੇ ਵਿੱਚ ਹੋਰ ਵੀ ਸਾਧ ਸੰਗਤ ਜੀ ਰੀਜ਼ਨ ਹੈਗੇ ਨੇ, ਉਹ ਕੋਈ ਸਮਾਂ ਆਊਗਾ ਆਪ ਜੀ ਨੂੰ ਇਹ ਸਾਰੀ ਜਿਹੜੀ ਤਲਵਾਰ ਹੈਗੀ ਆ ਇਸ ਦੇ ਬਾਰੇ ਆਪ ਜੀ ਨੂੰ ਦੱਸਿਆ ਜਾਵੇਗਾ ਵੀ ਕਿਉਂ ਫੜੀ ਜਾਂਦੀ ਆ, ਠੀਕ ਹੈ। ਤੇ ਫਿਲਹਾਲ ਵਾਸਤੇ ਆਪਾਂ ਇਸ ਚੀਜ਼ 'ਤੇ ਫੋਕਸ ਕਰਨਾ ਵੀ ਆਪਾਂ ਹੁਣ ਗ੍ਰੰਥੀ ਸਿੰਘ ਸਾਹਿਬ ਜੀ ਦੂਜੀ ਲਾਮ ਦਾ ਜਿਹੜਾ ਪਾਠ ਹੈ ਉਹ ਕਰਨਗੇ ਤੇ ਆਪਾਂ ਜਿਹੜੀ ਲਾਸਟ ਪੰਕਤੀ ਆ ਉਹ ਲੈ ਕੇ ਆਪਾਂ ਸਾਧ ਸੰਗਤ ਜੀ ਕੀਰਤਨ ਕਰਾਂਗੇ। ਜਨ ਨਾਨਕ ਦੂਜੀ ਲਾਵ ਚਲਾਈ, ਜਨ ਨਾਨਕ ਦੂਜੀ ਲਾਵ ਚਲਾਈ, ਅਨਹਦ ਸ਼ਬਦ ਵਜਾਏ। ਜਨ ਨਾਨਕ ਦੂਜੀ ਲਾਵ ਚਲਾਈ, ਜਨ ਨਾਨਕ ਦੂਜੀ ਲਾਵ ਚਲਾਈ। ਇਸ ਤਰ੍ਹਾਂ ਫਿਰ ਸਾਧ ਸੰਗਤ ਜਦੋਂ ਬੱਚੇ ਆ ਕੇ ਬੈਠ ਗਏ ਪਰਿਕਰਮਾ ਕਰਕੇ, ਤਾਂ ਫਿਰ ਤੀਜੀ ਲਾਮ ਦਾ ਪਾਠ ਹੋਵੇਗਾ, ਗ੍ਰੰਥੀ ਸਿੰਘ ਸਾਹਿਬ ਜੀ ਕਰਨਗੇ, ਆਪਾਂ ਫਿਰ ਧਾਰਨਾ ਬੋਲਾਂਗੇ। ਜਨ ਨਾਨਕ ਬੋਲੇ ਤੀਜੀ ਲਾਵੈ, ਨਾਨਕ ਬੋਲੇ ਤੀਜੀ ਲਾਵੈ, ਹਰਿ ਉਪਜੈ ਮਨ ਬੈਰਾਗ ਜੀਓ। ਜਨ ਨਾਨਕ ਬੋਲੇ ਤੀਜੀ ਲਾਵੈ, ਜਨ ਨਾਨਕ ਬੋਲੇ ਤੀਜੀ ਲਾਵੈ।
ਫਿਰ ਪਰਿਕਰਮਾ ਹੋ ਗਈ, ਫਿਰ ਚੌਥੀ ਲਾਵਾਂ ਦਾ ਪਾਠ ਹੋਵੇਗਾ, ਆਪਾਂ ਫਿਰ ਚੌਥੀ ਧਾਰਨਾ ਪੜ੍ਹਾਂਗੇ। ਜਨ ਨਾਨਕ ਬੋਲੇ ਚੌਥੀ ਲਾਵੈ, ਨਾਨਕ ਬੋਲੇ ਚੌਥੀ ਲਾਵੈ, ਹਰ ਪਾਇਆ ਪ੍ਰਭ ਅਬਿਨਾਸੀ। ਜਨ ਨਾਨਕ ਬੋਲੇ ਚੌਥੀ ਲਾਵੈ, ਜਨ ਨਾਨਕ ਬੋਲੇ ਚੌਥੀ ਲਾਵੈ। ਇਹ ਸਾਧ ਸੰਗਤ ਜੀ ਇਸ ਤਰ੍ਹਾਂ ਚਾਰੇ ਲਾਵਾਂ ਦਾ ਜਦੋਂ ਪਾਠ ਹੋ ਗਿਆ, ਉਹ ਫਿਰ ਆਪਾਂ ਉਸ ਤੋਂ ਬਾਅਦ ਆਪਾਂ ਵਿਆਹੋ ਹੋਆ ਮੇਰੇ ਬਾਬਲਾ ਵਾਲਾ ਜਿਹੜਾ ਸ਼ਬਦ ਹੈ, ਇਹ ਦੇਖੋ ਤੁਸੀਂ, ਇਹ ਨੋਟ ਕਰੋ, ਠੀਕ ਹੈ, ਉਹ ਪੜ੍ਹਾਂਗੇ ਆਪਾਂ, ਠੀਕ ਹੈ। ਕਿਵੇਂ ਪੜ੍ਹਾਂਗੇ, ਸ਼ਬਦ ਪੜ੍ਹ ਕੇ ਆਪ ਜੀ ਨੂੰ ਦਿਖਾਉਣਾ। ਵਿਆਹੋ ਹੋਆ ਮੇਰੇ ਬਾਬਲਾ, ਗੁਰਮੁਖੇ ਹਰ ਪਾਇਆ। ਜੇ ਤੁਸੀਂ ਇੰਨੀ ਜ਼ਿਆਦਾ ਉੱਚੀ ਨਹੀਂ ਖਿੱਚਣਾ ਤਾਂ ਇੱਥੋਂ ਵੀ ਸ਼ੁਰੂ ਕਰ ਸਕਦੇ ਹੋ। ਵਿਆਹੋ ਹੋਆ ਮੇਰੇ ਬਾਬੁਲਾ, ਗੁਰਮੁਖੇ ਹਰ ਪਾਇਆ, ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਪ੍ਰਚੰਡ ਬਲਾਇਆ, ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ, ਹਰ ਰਤਨ ਪਦਾਰਥ ਲਾਧਾ, ਹਉਮੈ ਰੋਗ ਗਿਆ ਦੁਖ ਲਾਥਾ, ਆਪ ਆਪੈ ਗੁਰਮਤਿ ਖਾਧਾ, ਅਕਾਲ ਮੂਰਤ ਵਰ ਪਾਇਆ ਅਬਿਨਾਸੀ, ਨਾ ਕਦੇ ਮਰੈ ਨਾ ਜਾਇਆ। ਵਿਆਹੋ ਹੋਆ ਮੇਰੇ ਬਾਬੁਲਾ। ਇੱਥੇ ਸਾਧ ਸੰਗਤ ਦੇਖੋ, ਪਹਿਲਾਂ ਆਇਆ ਸੀ ਬਾਬੁਲਾ, ਇੱਥੇ ਬਾਬੋਲਾ, ਠੀਕ ਹੈ, ਇੱਥੇ ਹੋੜਾ ਆਪਾਂ ਬੋਲਣਾ, ਠੀਕ ਹੈ। ਵਿਆਹੋ ਹੋਆ ਮੇਰੇ ਬਾਬੋਲਾ, ਗੁਰਮੁਖੇ ਹਰ ਪਾਇਆ। ਫਿਰ ਇਹਦੀ ਸਾਧ ਸੰਗਤ ਆਪਾਂ ਧਾਰਨਾ ਪੜ੍ਹਾਂਗੇ, ਉਹ ਵੀ ਚੌਥੇ ਰਹਾ ਤੇ, ਜਿਵੇਂ ਆਪਾਂ ਲਾਵਾਂ ਦੀ ਲੈ ਲਾਈ ਸੀ। ਵਿਆਹੋ ਹੋਆ ਮੇਰੇ ਬਾਬੁਲਾ, ਹੋਆ ਮੇਰੇ ਬਾਬੁਲਾ, ਗੁਰਮੁਖੇ ਹਰ ਪਾਇਆ। ਵਿਆਹੋ ਹੋਆ ਮੇਰੇ ਬਾਬਲਾ, ਵਿਆਹੋ ਹੋਆ ਮੇਰੇ ਬਾਬਲਾ। ਇਸ ਧਾਰਨਾ ਨੂੰ ਪੜ੍ਹ ਕੇ ਫਿਰ ਸਾਧ ਸੰਗਤ ਜੀ ਆਪਾਂ ਸ਼੍ਰੀ ਅਨੰਦ ਸਾਹਿਬ ਦੀਆਂ 6 ਪੌੜੀਆਂ ਪੜ੍ਹਨੀਆਂ ਨੇ, ਫਿਰ ਸ਼ਲੋਕ, ਉਸ ਤੋਂ ਬਾਅਦ ਫਿਰ ਸਾਧ ਸੰਗਤ ਫਤਿਹ ਬੁਲਾ ਕੇ ਆਪਾਂ ਵੀ ਜਿਹੜੀ ਵੱਡੀ ਹੈ ਅਰਦਾਸ ਹੈ ਉਹ ਕਰਨੀ ਹੈ। ਸਾਧ ਸੰਗਤ ਤੁਸੀਂ ਅਨੰਦ ਸਾਹਿਬ ਦੀਆਂ 6 ਪੌੜੀਆਂ ਸਾਧ ਸੰਗਤ ਪੜ੍ਹਨੀਆਂ ਨੇ। ਜਿਸ ਤਰ੍ਹਾਂ ਸ਼ੁਰੂ ਆਪਾਂ ਕਰਨਾ, ਰਾਮ ਕਲੀ ਮਹੱਲਾ ਤੀਜਾ, ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ।
ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟਹੁ, ਜਿਸ ਦੀਆਂ ਇਹ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਘਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ। ਕਹਿ ਨਾਨਕ ਤਹ ਸੁਖ ਹੋਆ ਤਿਤ ਘਰ ਅਨਹਦ ਵਾਜੇ। ਅਨੰਦ ਸੁਣੋ ਵਡ ਭਾਗੀ ਹੋ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਇਸ ਤਰ੍ਹਾਂ ਸਾਧ ਸੰਗਤ ਜੀ ਤੁਸੀਂ ਅਨੰਦ ਸਾਹਿਬ ਦੀਆਂ 6 ਪੌੜੀਆਂ ਪੜ੍ਹ ਸਕਦੇ ਹੋ ਜੀ ਇਹਨਾਂ ਹੀ ਸੁਰਾਂ ਦੇ ਉੱਪਰ। ਤੇ ਉਸ ਤੋਂ ਬਾਅਦ ਫਿਰ ਸਾਧ ਸੰਗਤ ਸੰਪੂਰਨ ਜਿਹੜੀ ਅਰਦਾਸ ਹੈ ਉਹ ਆਪਾਂ ਕਰਾਂਗੇ। ਆਓ ਸਾਧ ਸੰਗਤ ਜੀ, ਅੱਜ ਆਪਣੇ ਅਨੰਦ ਕਾਰਜ ਇੱਥੋਂ ਤੱਕ ਜਿਹੜੇ ਹੈਗੇ ਨੇ ਪੂਰੇ ਹੋ ਚੁੱਕੇ ਨੇ। ਬਾਕੀ ਸਾਧ ਸੰਗਤ ਹਰ ਇੱਕ ਗੁਰਮੁਖ ਪਿਆਰੇ ਦੀ ਆਪਣੀ ਆਪਣੀ ਸਮਝ ਹੁੰਦੀ ਆ, ਉਸ ਸਮਝ ਦੇ ਮੁਤਾਬਕ ਸਾਧ ਸੰਗਤ ਕੋਈ ਵੀ ਜਿਸ ਤਰ੍ਹਾਂ ਆਪਾਂ ਸ਼ੁਰੂ ਕਰਦੇ ਹਾਂ ਥਿਰ ਘਰ ਬੈਸੋ, ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਬੇਨਤੀ ਕੀਤੀ ਸੀ, ਸ਼ਬਦ ਆਪਾਂ ਹੋਰ ਵੀ ਪੜ੍ਹ ਸਕਦੇ ਹਾਂ। ਜਾਂ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਸਿੱਖਿਆ ਆਪਣੇ ਹਿਸਾਬ ਨਾਲ ਹਰ ਇੱਕ ਗੁਰਮੁਖ ਪਿਆਰਾ, ਹਰ ਇੱਕ ਮਹਾਂਪੁਰਖ ਕੀਰਤਨ ਕਰਨ ਵਾਲਾ ਸਿੰਘ, ਉਹਨੇ ਵੱਖੋ ਵੱਖਰੇ ਢੰਗ ਦੇ ਨਾਲ ਸਿੱਖਿਆ ਦੇਣੀ ਹੁੰਦੀ ਹੈ। ਬਾਕੀ ਆਪਾਂ ਸੰਖੇਪ ਸਮੇਂ ਦੇ ਹਿਸਾਬ ਨਾਲ ਸਾਧ ਸੰਗਤ ਜੀ ਜਿਹੜੇ ਅਨੰਦ ਕਾਰਜ ਨੇ ਉਹ ਸਿੱਖੇ ਨੇ। ਜੇ ਜ਼ਿਆਦਾ ਸਮਾਂ ਹੋਵੇ ਤਾਂ ਫਿਰ ਆਪਾਂ ਵੱਧ ਸਿੱਖਿਆ ਵੀ ਉਹਨਾਂ ਨੂੰ ਦੇ ਸਕਦੇ ਹਾਂ ਜਾਂ ਵੱਧ ਜਿਹੜੇ ਸ਼ਬਦ ਨੇ ਉਹ ਵੀ ਆਪਾਂ ਸਾਧ ਸੰਗਤ ਜੀ ਪੜ੍ਹ ਸਕਦੇ ਹਾਂ। ਇਹ ਸੰਖੇਪ ਛੋਟੇ ਤੋਂ ਛੋਟਾ ਜਿਹੜਾ ਹੈਗਾ ਸਮਾਂ ਜੇ ਹੋਵੇ ਤਾਂ ਆਪਾਂ ਇਸ ਤਰ੍ਹਾਂ ਦੇ ਜਿਹੜੇ ਆਪਾਂ ਹੁਣ ਸਿੱਖੇ ਨੇ ਅਨੰਦ ਕਾਰਜ, ਇਹ ਅਨੰਦ ਕਾਰਜ ਆਪਾਂ ਇਹਨੂੰ ਟਾਈਮ ਵੀ ਘੱਟ ਲੱਗਦਾ, ਸਾਧ ਸੰਗਤ ਕਰਵਾ ਸਕਦੇ ਹਾਂ। ਗੁਰੂ ਮਹਾਰਾਜ ਕਿਰਪਾ ਕਰਨ ਜੀ, ਸਭ ਨੂੰ ਕੀਰਤਨ ਦੀ ਦਾਤ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।